PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇਸ ਵਕਤ ਸੁਕਾਰਾਂ ਨੂੰ ਜਾਣ ਵਾਲੇ ਚੌਂਕ ਦੇ ਵਿੱਚ ਖੜਾ। ਇੱਧਰ ਮਹਾਰਾਜ ਰਾਜਾ ਸਾਹਿਬ ਦਾ ਦਰਬਾਰ ਪੈ ਜਾਂਦਾ ਹੈ ਤੇ ਨਾਲ ਹੀ ਦਾਣਾ ਮੰਡੀ ਪੈ ਜਾਂਦੀ ਹੈ ਮੁਕੰਦਪੁਰ ਦੀ। ਤੇ ਦੱਸਿਆ ਜਾ ਰਿਹਾ ਕਿ ਇੱਥੋਂ ਇੱਕ ਸਕੂਟਰ ਚਾਲਕ, ਜਿਨ੍ਹਾਂ ਦੇ ਪਿੱਛੇ ਇੱਕ ਬਜ਼ੁਰਗ ਔਰਤ ਸੀ ਬੈਠੀ, ਉਹ ਘਟਾਰੋਂ ਤੋਂ ਸ਼ਾਇਦ ਆਏ ਦੱਸਦੇ ਆ, ਜਾਂ ਤਾਂ ਲੱਗਦਾ ਕਿ ਇਹ ਬਿਜਲੀ ਘਰ ਤੋਂ ਸ਼ਾਰਟਕਟ ਪੈ ਗਿਆ ਕਿ ਅਸੀਂ ਸੁਕਾਰਾਂ ਚੋਂ ਹੁੰਦੇ ਹੋਏ, ਕਿਹੜਾ ਪਿੰਡ ਦੱਸਿਆ ਭਾਜੀ? ਕੋਟਲੀ, ਕੋਟਲੀ ਖੱਖਿਆਂ ਇੱਧਰ ਪੈ ਜਾਂਦਾ ਪਿੰਡ, ਉੱਧਰ ਜਾਣਾ ਹੈ। ਜਾਂ ਤਾਂ ਸ਼ਾਰਟਕਟ ਆ ਗਏ ਜਾਂ ਹੋਰ ਪਤਾ ਨਹੀਂ ਕਿਉਂ ਉਹ, ਅਸੀਂ ਕਨਫਿਊਜ਼ ਆ। ਇਸ ਕਰਕੇ ਭਾਜੀ ਉਹਨਾਂ ਨਾਲ ਮੇਰੀ ਗੱਲ ਹੋਈ ਆ ਕਿ ਕਿਉਂ ਇੱਧਰ ਦੀ ਆਏ ਉਹ, ਕਿਉਂਕਿ ਇਹ ਲਿੰਕ ਰੋਡ ਹੈ ਤਾਂ ਕਿਸੇ ਨੂੰ ਪਤਾ ਹੀ ਘੱਟ ਹੈ। ਤੇ ਇੱਧਰੋਂ ਸਿੱਧਾ ਹੀ ਉਹ ਇੱਧਰ ਨਿਕਲਣ ਲੱਗੇ ਤੇ ਭਾਜੀ ਹੁਣੀ ਇੱਧਰ ਸ਼ੇਖੂਪੁਰ ਤੋਂ ਜਿਹੜੇ ਇੱਧਰੋਂ ਆ ਰਹੇ ਸੀਗੇ ਚੱਕਦਾਨਾ ਸਾਈਡ ਤੋਂ, ਸ਼ੇਖੂਪੁਰ ਪਿੰਡ ਤੋਂ ਮੁਕੰਦਪੁਰ ਜਾਣਾ ਹੋਏਗਾ। ਸੋ ਇੱਥੋਂ ਬ੍ਰੇਕ ਲਾਉਂਦੇ ਲਾਉਂਦੇ ਉਹ ਉੱਥੇ ਤੱਕ ਚਲੇ ਜਾਂਦੇ ਆ, ਉਹ ਜਿੱਥੇ ਬੋਰਡ ਲੱਗਿਆ ਹੋਇਆ। ਤੋ ਉਹ ਮਤਲਬ ਉਹ ਸਿੱਧੇ ਕ੍ਰਾਸ ਕਰਨ ਲੱਗੇ ਆ, ਉਹਨੇ ਸ਼ਾਇਦ ਇੱਕ ਸਾਈਡ ਦੇਖ ਲਈ ਜਾਂ ਪਤਾ ਨਹੀਂ ਕਨਫਿਊਜ਼ ਹੋ ਗਿਆ ਹੋਣੇ, ਪਤਾ ਨਹੀਂ ਕੀ ਹੋਇਆ, ਇਹ ਚੌਂਕ ਜਿਹਾ ਬਣਦਾ ਕਰਕੇ ਤੋ ਸਿੱਧੇ ਹੀ ਇਦਾਂ ਦਾ ਟੱਕਰ ਹੋਈ ਆ ਕਿ ਇੱਥੋਂ ਘੜੀਸਦੀ ਗੱਡੀ ਇਹਨਾਂ ਨੂੰ ਉਹ ਦੂਏ ਤੱਕ ਲੈ ਗਈ ਆ, ਬੋਰਡ ਜਿੱਥੇ ਲੱਗਿਆ ਹੋਇਆ ਸੁਕਾਰਾਂ ਦਾ। ਸੋ ਇੱਥੋਂ ਬ੍ਰੇਕ ਲੱਗੀ ਆ ਤੇ ਉੱਥੇ ਤੱਕ ਜਾ ਕੇ ਸਟਾਪ ਕੀਤੀ ਆ ਗੱਡੀ, ਤੇ ਤੁਸੀਂ ਦੇਖ ਸਕਦੇ ਹੋ ਵੀ ਦੋਨਾਂ ਵਿਚਾਲੇ ਕਿੰਨਾ ਕੁ ਸੰਘਰਸ਼ ਹੋਇਆ ਹੋਏਗਾ। ਸੋ ਇਸ ਕਰਕੇ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਮਾਤਾ ਜੀ ਠੀਕ ਠਾਕ ਹੋਣ, ਕਿਉਂਕਿ ਅਸੀਂ ਅਜੇ ਉਹਦਾ ਪੂਰਾ ਕਨਫਰਮ ਨਹੀਂ ਕਰ ਸਕੇ, ਕਿਉਂਕਿ ਫਗਵਾੜੇ ਉਹ ਲੈ ਗਏ ਆ ਹਸਪੀਟਲ। ਗੰਭੀਰ ਸੱਟਾਂ ਵੀ ਹੋ ਸਕਦੀਆਂ ਨੇ, ਪਰੰਤੂ ਇੱਕ ਜ਼ਖਮੀ ਨੇ, ਜਿਹੜੇ ਚਾਲਕ ਹੈ, ਸਕੂਟਰੀ ਚਾਲਕ, ਉਹਨਾਂ ਦਾ ਬਚਾਅ ਦੱਸਿਆ ਜਾਂਦਾ ਹੈ। ਸੋ ਅਸੀਂ ਤੁਹਾਡੀ ਕਰਾਉਂਦੇ ਹਾਂ ਗੱਲਬਾਤ ਭਾਜੀ ਉਹਨਾਂ ਨਾਲ ਜਿਨ੍ਹਾਂ ਦੀ ਗੱਡੀ ਨਾਲ ਐਕਸੀਡੈਂਟ ਹੋਇਆ ਹੈ। ਤੇ ਉਦੋਂ ਤੱਕ ਤੁਸੀਂ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਆਹ ਦੇਖ ਸਕਦੇ ਹੋ ਤੁਸੀਂ ਗੱਡੀ ਦਾ ਨੁਕਸਾਨ ਕਿਸ ਤਰ੍ਹਾਂ ਹੋਇਆ। ਦੱਸਿਆ ਜਾ ਰਿਹਾ ਕਿ ਇਹ ਗੱਡੀ 'ਚ ਵੱਜ ਕੇ ਸਕੂਟਰ ਚਾਲਕ ਜਿਹੜਾ ਇਹ ਬੋਨਟ ਤੋਂ ਹੁੰਦੇ ਹੋਏ ਸ਼ੀਸ਼ੇ ਦੇ ਵਿੱਚ ਬੜਾ ਜ਼ਬਰਦਸਤ ਤਰੀਕੇ ਨਾਲ ਜਿਹੜਾ ਵੱਜਿਆ। ਦੱਸਿਆ ਜਾ ਰਿਹਾ ਕਿ ਐਸ ਰੋਡ ਆ ਰਾਜਾ ਸਾਹਿਬ ਦਾ ਸਥਾਨ ਹੈ, ਜਿਹੜਾ ਸੁਕਾਰਾਂ ਦੇ ਲਾਗੇ ਆ। ਤੁਸੀਂ ਬੋਰਡ ਦੇਖ ਸਕਦੇ ਹੋ, ਆ ਦਾਣਾ ਮੰਡੀ ਮੁਕੰਦਪੁਰ ਲਿਖਿਆ ਹੋਇਆ, ਇਹ ਰੋਡ ਆ ਰਿਹਾ ਦਾਣਾ ਮੰਡੀ ਮੁਕੰਦਪੁਰ ਤੋਂ, ਉਹ ਸੁਕਾਰਾਂ ਲਿਖਿਆ ਹੋਇਆ। ਤੇ ਆਹ ਸੁਕਾਰਾਂ ਨੂੰ ਇੱਥੋਂ ਨਿਕਲ ਕੇ ਆ ਜਿੱਧਰ ਟਰੈਕਟਰ ਜਾ ਰਿਹਾ, ਟਰਾਲੀ ਰੇਤੇ ਵਾਲੀ, ਇੱਧਰੋਂ ਸਿੱਧੇ ਆਹ ਸੁਕਾਰਾਂ ਦੇ ਰਾਹ ਨੂੰ ਜਾਣਾ ਸੀ ਉਹਨੇ ਇੱਧਰ, ਜਿਸ ਕਰਕੇ ਇਹਨਾਂ ਦਾ ਇੱਧਰੋਂ ਸ਼ੇਖੂਪੁਰ ਵੱਲੋਂ ਇਹ ਗੱਡੀ ਆ ਰਹੀ ਸੀ, ਦੇਖ ਲਓ। ਤੇ ਦੇਖੋ ਕਿਸ ਤਰ੍ਹਾਂ ਬ੍ਰੇਕਾਂ ਵੱਜੀਆਂ ਹੋਈਆਂ। ਇਹ ਬ੍ਰੇਕਾਂ ਮਾਰਦੇ ਮਾਰਦੇ ਕਾਰ ਚਾਲਕ ਮਤਲਬ ਇੱਥੇ ਤੱਕ ਆ ਗਏ।
ਤੇ ਜਦੋਂ ਉੱਥੇ ਟੱਕਰ ਹੋਈ ਆ, ਉਸ ਜਗ੍ਹਾ ਤੇ ਟੱਕਰ ਹੋਈ ਹੈ ਤੇ ਇੱਥੇ ਆ ਕੇ ਸਟਾਪ ਕੀਤਾ ਦੋਨਾਂ ਵਹੀਕਲਾਂ ਨੇ, ਕਿਉਂਕਿ ਆਹ ਜਿਹੜੀ ਕੁਰਸੀ ਹੈ ਇਹ ਰਾਹਗੀਰਾਂ ਦੇ ਬੈਠਣ ਲਈ ਰੱਖੀ ਹੋਈ ਸੀ, ਇਹ ਵੀ ਟੁੱਟ ਗਈ ਹੈ। ਇੰਨਾ ਜ਼ਬਰਦਸਤ ਜਿਹੜਾ ਟਕਰਾਓ ਸੀ ਤੇ ਇਹ ਕੁਰਸੀ ਨੇ ਰੋਕਿਆ ਕਾਰ ਨੂੰ। ਬੜੀ ਜ਼ਬਰਦਸਤ ਟੱਕਰ ਦੱਸੀ ਜਾਂਦੀ ਹੈ। ਫਿਰ ਵੀ ਦੱਸਿਆ ਜਾ ਰਿਹਾ ਕਿ ਬਚਾਅ ਤਾਂ ਹੈ, ਪਰੰਤੂ ਲੇਡੀ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ ਸਰੀਰਕ ਤੌਰ ਤੇ। ਤੇ ਕਾਫੀ ਵਹੀਕਲਾਂ ਦਾ ਜਿਹੜਾ ਸਕੂਟਰ ਵੀ ਕਾਫੀ ਜਿਹੜਾ ਨੁਕਸਾਨਿਆ ਗਿਆ ਹੈ। ਆ ਹੁਣ ਜਿਹੜਾ ਇੱਧਰ ਲਿਆ ਕੇ ਖੜਾ ਕੀਤਾ ਗਿਆ ਸੇਫਟੀ ਲਈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਿਚਕ ਗਿਆ, ਇੱਕ ਸਾਈਡ ਇਹਦੀ ਪਿਚਕ ਗਈ ਹੈ ਜਿੱਥੇ ਗੱਡੀ ਲੱਗੀ ਹੈ ਤੇ ਐਨ ਜਿਹੜਾ ਸਕੂਟਰ ਨੂੰ ਇਕੱਠਾ ਹੀ ਕਰ ਦਿੱਤਾ ਗਿਆ ਗੱਡੀ ਵੱਲੋਂ। ਤੇ ਕਾਫੀ ਗੰਭੀਰ ਸੱਟਾਂ ਜਿਹੜੀਆਂ ਮਾਤਾ ਜੀ ਦੇ ਲੱਗੀਆਂ ਦੱਸੀਆਂ ਜਾ ਰਹੀਆਂ, ਜਿਨ੍ਹਾਂ ਨੂੰ ਐਡਮਿਟ ਕਰਵਾਇਆ ਗਿਆ ਹੈ। ਫਗਵਾੜੇ ਉਹਨਾਂ ਦੇ ਰਿਸ਼ਤੇਦਾਰ ਸੀਗੇ ਜਿਹੜੇ, ਜਿੱਥੇ ਉਹ ਲੈ ਗਏ ਨੇ। ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ।
ਜਸਪਾਲ ਸਿੰਘ ਜੀ, ਕਿਹੜਾ ਪਿੰਡ ਹੈ?
ਮੇਰਾ ਪਿੰਡ ਸ਼ੇਖੂਪੁਰ ਭਾਜੀ।
ਹਾਂ, ਤੇ ਇਹ ਭਾਜੀ ਕਿੱਦਾਂ ਕਿੱਦਾਂ ਹੋਈ ਆ ਤੁਹਾਡਾ ਜਿਹੜਾ ਹੁਣ ਸਕੂਟਰੀ ਦੇ ਨਾਲ ਐਕਸੀਡੈਂਟ ਹੋਇਆ? ਇਹ ਗੱਡੀ ਤੁਹਾਡੀ ਹੈ ਨਾ?
ਹਾਂਜੀ, ਹਾਂਜੀ।
ਓਕੇ, ਚਲਾਉਂਦੇ ਵੀ ਤੁਸੀਂ ਸੀਗੇ?
ਚਲਾਉਂਦੇ ਮੈਂ।
ਕਿੱਦਾਂ ਕਿੱਦਾਂ ਹੋਈ ਹੈ ਜੀ?
ਇਹ ਭਾਜੀ ਜਿੱਦਾਂ ਮੰਨ ਲਓ ਮੈਂ ਆਪਣੇ ਇੱਧਰੋਂ ਆਉਂਦਾ ਸੀਗਾ।
ਕਿੱਧਰੋਂ?
ਆਪਣੇ ਚੱਕਦਾਨੇ ਤੋਂ ਸਾਈਡ ਤੋਂ।
ਅੱਛਾ ਜੀ।
ਮੁਕੰਦਪੁਰ ਨੂੰ ਜਾਂਦਾ ਸੀਗਾ।
ਓਕੇ।
ਤੇ ਇੱਧਰੋਂ ਕ੍ਰਾਸ ਕਰਨ ਲੱਗੇ ਨਾ ਬੰਦੇ ਨੇ ਨਹੀਂ ਦੇਖਿਆ।
ਨਹੀਂ, ਇੱਧਰੋਂ ਉਹ ਕਿੱਧਰੋਂ ਆਏ ਸਕੂਟਰ?
ਉਹ ਆਪਣੇ ਇੱਧਰੋਂ ਗੁਰਦੁਆਰੇ ਤੋਂ ਆਪਣੇ ਜਾਂਦੇ ਸੀਗੇ ਸ਼ਿਕਾਰਾਂ ਨੂੰ।
ਯਾਨੀ ਐਸ ਲਿੰਕ ਰੋਡ ਤੋਂ?
ਸ਼ਿਕਾਰ, ਹਾਂ, ਸ਼ਿਕਾਰਾਂ ਨੂੰ।
ਆਹ ਜਿਹੜਾ ਸਾਹਮਣੇ ਲਿੰਕ ਰੋਡ ਆ, ਮਹਾਰਾਜ ਰਾਜਾ ਸਾਹਿਬ ਦਾ ਜਿਹੜਾ ਸਥਾਨ ਹੈ।
ਸ਼ਿਕਾਰਾਂ ਨੂੰ। ਬਿਲਕੁਲ, ਬਿਲਕੁਲ।
ਇੱਧਰੋਂ ਆਏ ਆ।
ਹਾਂਜੀ, ਹਾਂਜੀ।
ਤੇ ਫਿਰ ਉਹ ਕਿੱਧਰ ਨੂੰ ਮੁੜੇ ਜੀ?
ਉਹ ਆਪਣੇ ਮੁੜਨਾ ਸੀ ਇੱਧਰ ਨੂੰ, ਸ਼ਿਕਾਰਾਂ ਨੂੰ ਚੜ੍ਹਦੇ ਸਿੱਧੇ ਹੀ।
ਸ਼ਿਕਾਰਾਂ ਨੂੰ ਜਾਣਾ ਅੱਛਾ, ਇੱਧਰੋਂ ਨਿਕਲੇ।
ਹਾਂ, ਸੀਗਾ। ਸ਼ਿਕਾਰਾਂ ਨੂੰ। ਸਿੱਧੇ ਚੜ੍ਹ ਗਏ ਬਸ।
ਇੱਧਰ ਸ਼ਿਕਾਰਾਂ ਨੂੰ ਚਲ ਗਏ।
ਹਾਂਜੀ।
ਤੇ ਤੁਸੀਂ ਇੱਧਰੋਂ ਸ਼ੇਖੂਪੁਰ ਵੱਲੋਂ ਆਉਂਦੇ ਸੀਗੇ?
ਬਿਲਕੁਲ, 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 ਬਿਲਕੁਲ।
ਓਕੇ, ਤੇ ਉਹ ਸਿੱਧੇ ਆ ਕੇ ਠੋਕੇ ਤੁਹਾਡੇ ਚ?
ਉਹ ਬਸ ਕਿਉਂਕਿ ਇੱਕਦਮ ਹੀ ਅੱਗੇ ਆ ਗਏ ਬਸ, ਅੱਗੇ ਆ ਕੇ ਮੈਂ ਬ੍ਰੇਕ ਲਾਈ ਵੀ ਬਥੇਰੀ, ਪਰ ਨਹੀਂ ਬਚਾ ਸਕਿਆ।
ਤੇ ਕਿੰਨਾ ਕੁ ਨੁਕਸਾਨ ਹੈ ਜਿਹੜਾ ਸਕੂਟਰ ਵਾਲਾ, ਉਹਨਾਂ ਦਾ ਜ਼ਖਮੀ ਕਿੰਨੇ ਕੁ ਆ ਜੀ?
ਉਧਰ ਉਹਨਾਂ ਦੇ ਮਾਤਾ ਦੇ ਥੋੜੀ ਸੱਟਾਂ ਜ਼ਿਆਦਾ ਲੱਗ ਗਈਆਂ।
ਅੱਛਾ, ਬਜ਼ੁਰਗ ਚਲਾਉਂਦਾ ਸੀ, ਪਿੱਛੇ ਮਾਤਾ ਬੈਠੇ?
ਨਹੀਂ, ਨਹੀਂ, ਮਾਤਾ ਪਿੱਛੇ ਬੈਠੀ ਸੀ।
ਅੱਛਾ ਜੀ।
ਉਹਦੇ ਲੱਗੀ, ਬਾਕੀ ਭਾਜੀ ਠੀਕ ਸੀਗੇ।
ਓਕੇ।
ਹਾਂਜੀ।
ਤੇ ਚਲੋ ਸਕੂਟਰੀ ਦਾ, ਆਹ ਤੁਹਾਡੀ ਗੱਡੀ ਦਾ ਵੀ ਕਾਫੀ ਨੁਕਸਾਨ ਹੈ।
ਹਾਂਜੀ।
ਤੇ ਇਹ ਫਿਰ ਕਿੱਦਾਂ ਭਾਜੀ, ਜਿੱਦਾਂ ਹੁਣ ਆਹ ਗੱਡੀ ਤੁਹਾਡੀ ਇੰਨੀ ਨੁਕਸਾਨੀ ਗਈ ਆ, ਉਹ ਸ਼ੀਸ਼ਾ ਕਿੱਦਾਂ ਟੁੱਟਾ ਜੀ ਫਿਰ?
ਉਹ ਫਿਰ ਜਦੋਂ ਸਕੂਟਰੀ ਵੱਜੀ ਤਾਂ ਉਹ ਸਿੱਧੇ ਬੋਨਟ ਤੇ ਆ ਕੇ ਵੱਜਿਆ ਨਾ।
ਹਾਂ।
ਦੂਏ ਦੇ ਸ਼ੀਸ਼ੇ ਤੇ ਆ ਕੇ ਵੱਜਿਆ। ਹਾਂਜੀ।
ਜੀ, ਜੀ, ਜੀ।
ਤੇ ਉਹ ਫਿਰ ਅੱਗੇ ਜਾ ਕੇ ਡਿੱਗ ਗਿਆ ਤੇ ਫਿਰ
ਇਹ ਹੁਣ ਹਸਪੀਟਲ ਲੈ ਗਏ ਜੀ?
ਜੀ, ਜੀ।
ਉਹ ਕਿੱਦਾਂ ਗਏ ਫਿਰ?
ਉਹ ਲੈ ਕੇ ਕਿਸੇ ਹੋਰ ਦੀ ਗੱਡੀ 'ਚ ਗਏ ਸੀਗੇ।
ਓਕੇ, ਤੁਸੀਂ ਯਾਨੀ ਹੈਲਪ ਕੀਤੀ ਉਹਨਾਂ ਦੀ?
ਬਿਲਕੁਲ, ਬਿਲਕੁਲ ਜੀ।
ਬਹੁਤ ਹੀ ਵਧੀਆ, ਬਹੁਤ ਵਧੀਆ, ਧੰਨਵਾਦ।
ਤੇ ਬਾਕੀ ਹੁਣ ਉਹਨਾਂ ਨੂੰ ਫਗਵਾੜੇ ਨੂੰ ਲੈ ਕੇ ਚੱਲ ਗਏ ਉਹਨਾਂ ਦੇ ਰਿਸ਼ਤੇਦਾਰ।
ਅੱਛਾ ਜੀ।
ਆਪਣੇ ਉਹਨਾਂ ਦੇ।
ਇਹ ਹੈ ਕਿੱਥੋਂ ਦੇ ਆ ਜੀ ਉਹ?
ਉਹ ਭਾਜੀ ਜਿੱਦਾਂ ਮੰਨ ਲਓ ਸੀਗੇ, ਜਿਹੜੇ ਭਾਜੀ ਚਲਾਉਂਦੇ ਸੀਗੇ, ਉਹ ਪਤਾ ਨਹੀਂ ਨਵੇਂ ਸ਼ਹਿਰ ਤੋਂ ਸੀਗੇ।
ਅੱਛਾ ਜੀ।
ਤੇ ਆਏ ਘਟਾਰੋਂ ਤੋਂ ਸੀਗੇ।
ਤੇ ਇੱਧਰ ਕਿੱਧਰ ਦੀ ਫਿਰ ਮੁਕੰਦਪੁਰ ਤੋਂ ਸ਼ਾਰਟਕਟ ਪੈ ਗਿਆ ਜੀ ਇੱਧਰ ਨੂੰ?
ਪਤਾ ਨਹੀਂ ਹੁਣ ਮੈਨੂੰ ਇਹ ਪਤਾ ਨਹੀਂ ਭਾਜੀ, ਇਹਦੇ ਬਾਰੇ ਪਤਾ ਨਹੀਂ ਵੀ ਕਿੱਧਰੋਂ ਸ਼ਾਰਟ ਆਏ ਜਾਂ ਕਿੱਦਾਂ ਵੀ ਆ।
ਅੱਛਾ ਜੀ।
ਪਰ ਜਾਣੀ ਇੱਥੋਂ
ਇਸ ਰੋਡ ਤੋਂ ਭਾਜੀ ਫਿਰ ਕਿੱਦਾਂ ਆਏ ਨੇ ਤਾਂ ਇਹ?
ਹਾਂਜੀ।
ਇਹ ਵੀ ਇਸ ਰੋਡ ਤੋਂ ਫਿਰ ਕਿੱਦਾਂ ਆਏ ਉਧਰੋਂ? ਫਿਰ ਇਹ ਕਿਤੇ ਮੁਕੰਦਪੁਰ ਤੋਂ ਇਸ ਰੋਡ ਤੇ ਤਾਂ ਨਹੀਂ ਪੈ ਗਏ?
ਸ਼ਾਇਦ।
ਸ਼ਾਰਟਕਟ।
ਸ਼ਾਇਦ, ਇਹ ਨਹੀਂ ਪਤਾ ਮੈਨੂੰ। ਉਹਨਾਂ ਦੇ ਨਾਲ ਇੱਕ ਹੋਰ ਸੀਗਾ ਮੁੰਡਾ।
ਅੱਛਾ ਜੀ।
ਉਹ ਅੱਗੇ ਚੱਲ ਗਿਆ ਥੋੜ੍ਹਾ ਜਿਹਾ ਮੋਟਰਸਾਈਕਲ ਤੇ, ਉਹ ਪਿੱਛੇ ਸੀ ਆਂਦੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਚਲੋ ਹੁਣ ਉਹ ਜਾਣੀ ਹਸਪੀਟਲ ਚੱਲ ਗਏ ਆ?
ਹਾਂਜੀ, ਹਾਂਜੀ, ਉਹਨਾਂ ਨੂੰ ਲੈ ਗਏ।
ਓਕੇ ਭਾਜੀ।